ਲੈ ਆਹ ਪਈ ਹੈਗੀ। ਕੁੜ ਭਰਜਾਈ ਤਕੜੀ ਐ?
ਹਾਂ, ਤਕੜੀ ਆ ਗਈ ਭੈਣੇ ਤੂੰ? ਨੀ ਮੈਂ ਮਰ ਜਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਸਾਂ ਗੇੜਾ ਮਾਰਿਆ ਤੈਂ ਤਾਂ।
ਹੋਰ ਕੀ ਕਰੀਏ?
ਬਹਿ ਜਾ ਪੁੱਤ।
ਆਏ ਹਾਏ।
ਬਹਿ ਜਾਓ ਵੀ।
ਕਿਵੇਂ ਤਕੜੀ ਰਹਿਨੀ ਐ?
ਵਧੀਆ, ਠੀਕ ਹੈ। ਤੂੰ ਦੱਸ ਆਦੀ, ਤੇਰੀ ਦੇਹ ਠੀਕ ਹੈ?
ਬਸ ਠੀਕ ਐ, ਜਿਹੜਾ ਟਾਈਮ ਪਾਸ ਹੋਈ ਜਾਂਦਾਗਾ।
ਹਾਂ।
ਨਾਲੇ ਅੱਜ ਕੱਲ ਤੈਨੂੰ ਪਤਾ ਕਿਹੜਾ ਸਮਾਂ ਹੈਗਾ।
ਹਾਂ ਹਾਂ, ਟਾਈਮ ਪਾਸ
ਹੈ ਧੀਆਂ ਪੁੱਤਾਂ ਮੂਹਰੇ ਤਾਂ ਨੀਵੇਂ ਹੋ ਕੇ ਕੱਟਣਾ ਪੈਂਦਾ ਹੈ।
ਕੱਟਣਾ ਪੈਂਦਾ, ਇਹ ਤਾਂ ਤੇਰੀ ਗੱਲ ਠੀਕ ਆ।
ਤੇ ਸੱਚ ਆਹ ਦੇਖੀ, ਤੂੰ ਤਾਂ ਜਮੀ ਐ ਹੋ ਗਈ ਕੁੜੇ, ਐਨੀ ਲਿੱਸਾ ਕਿਉਂ? ਕੋਈ ਖਾਂਦੀ ਪੀਂਦੀ ਨਹੀਂ ਕੁਛ ਜੈ ਖਾਂਦਾ?
ਖਾਂਦੀ ਪੀਂਦੀ ਕੀ ਆ, ਤੈਨੂੰ ਪਤਾ ਹੀ ਆ ਕਿਰਨਾਂ ਦੇ ਸੁਭਾਅ ਦਾ।
ਉਹ ਦੇਖ ਲਾ, ਆਪ ਜੈ ਵੱਡੀ ਕੁਆਂਟਲ ਪੱਕੇ ਦੀ ਦਿੰਦੀ ਹੈਗੀ।
ਹਾਂ।
ਹੈ ਤੇਰੇ ਵੇਲੇ ਰੋਟੀਆਂ ਮੈਨੂੰ ਤਾਂ ਲੱਗਦਾ ਆਹ ਘਿਓ ਲਾਉਂਦੀ ਵੀ ਨਹੀਂ ਹੋਣੀ, ਪਾਉਣਾ ਤਾਂ ਕੀ ਦਾਲ 'ਚ।
ਘਿਓ ਤਾਂ ਕਿਹੜਾ, ਮੈਨੂੰ ਤਾਂ ਊਈਂ ਬਾਹਲਾ ਝਿੜਕਦੀ ਆ, ਕੁੱਟਦੀ ਮਾਰਦੀ ਵੀ ਆ।
ਹੂੰ। ਨਹੀਂ ਮੈਂ ਮਰ ਜਾ, ਤੂੰ ਮੇਰੇ ਕੋਲੇ ਆ ਜਾ।
ਮੈਂ ਤੇਰੇ ਕੋਲੇ ਕੀ ਆ ਜਾ, ਮੇਰੇ ਨਾਲ ਤਾਂ ਬਾਹਲੀ ਭੈੜੀ ਹੁੰਦੀ ਆ।
ਲੈ ਹੁਣ ਹੱਥ ਲਾ ਕੇ ਦਿਖਾਵੇ ਫਿਰ, ਫਿਰ ਆਖੇਗੀ ਬੋਲਦੀ ਹੈਗੀ। ਮੈਂ ਫਿਰ ਜੁੰਡੇ ਵੀ ਪੱਟ ਦੂੰਗੀ, ਮੈਂ ਭੈੜੀ ਵੀ ਆ ਫਿਰ। ਇਹ ਤਾਂ ਤੂੰ ਹੀ ਆ ਜਿਹੜੀ ਚੁੱਪ ਕਰ ਜਾਨੀ ਹੈਗੀ।
ਮੈਂ ਫਿਰ ਐ ਚੁੱਪ ਕਰ ਜਾਨੀ ਆ, ਮੈਂ ਰੋਟੀ ਵੀ ਖਾਣੀ ਆ ਨਣਦੇ।
ਆਹੋ, ਮੁੰਡੇ ਦੇ ਮੂੰਹ ਨੂੰ ਚੁੱਪ ਕਰਦੀ ਆ ਤੂੰ ਤਾਂ।
ਮੁੰਡੇ ਮੂੰਹ ਨੂੰ ਚੁੱਪ ਕਰ ਜਾਨੀ ਆ ਵੀ ਜੇ ਹੁਣ ਕਲੇਸ਼ ਕਰਦੀ ਆ, ਮੁੰਡੇ ਨੂੰ ਦੱਸਦੀ ਆ, ਫਿਰ ਉਹ ਕੁੱਟਮਾਰ ਕਰੂਗਾ, ਘਰੋਂ ਕੱਢੂਗਾ ਉਹਨੂੰ, ਫਿਰ ਘਰ ਪੱਟਿਆ ਜਾਊ।
ਮੇ ਮੇਰੀ ਗੱਲ ਸੁਣ, ਆ ਜੰਮਿਆ ਪਾਲਿਆ ਹੈ, ਮਾਂ ਕਹਿੰਦੇ ਹੁੰਦੇ ਨੌ ਮਹੀਨੇ ਪੇਟ 'ਚ ਰੱਖਦੀ ਐ, ਆਹ ਦਿਨ ਦੇਖਣ ਵਾਸਤੇ? ਆਪਾਂ ਧੀਆਂ ਪੁੱਤਾਂ ਨੂੰ ਵਿਆਹੁੰਦੇ ਆ ਵੀ ਸੁੱਖ ਹੋਊਗਾ, ਨੂੰਹ ਆਊਗੀ ਘਰੇ ਤੇ ਜਿਹੜੇ ਜ਼ਿੰਦਗੀ ਦੇ ਚਾਰ ਦਿਨ ਆਗੇ ਬੁਢੇਪੇ ਵੇਲੇ ਸੌਖੇ ਨਿਕਲ ਜਾਣਗੇ।
ਚਾਅ ਪੂਰੇ ਵਿੱਚ ਹੀ ਰਹਿ ਜਾਂਦੇ ਆ, ਢਿੱਡ 'ਚ ਕਿਹੜੇ ਚਾਅ ਹੁੰਦੇ ਆ।
ਆ ਦੇਖੀ ਜਾਨੀ ਆ ਤੇਰਾ ਤਾਂ ਮੈਂ ਮੂੰਹ ਆ। ਕਿੱਥੇ ਹੈਗੀ ਹੁਣ ਉਹ?
ਉਹ ਤਾਂ ਇੱਥੇ ਹੀ ਪਈ ਹੋਊਗੀ, ਕੁਛ ਨਹੀਂ ਕਰਨਾ ਉਹਨੇ ਤਾਂ।
ਹਾਂ, ਪੈ ਵੱਧ ਤੋਂ ਵੱਧ ਆਹ ਮੋਬਾਈਲ ਦੇਖੀ ਜਾਂਦੀ ਹੋਣੀ ਆ।
ਹਾਂ ਹਾਂ, ਮੈਥੋਂ ਹੀ ਸਾਰਾ ਧੰਦਾ ਕਰਾਉਂਦੀ ਆ। ਮੈਂ ਹੀ ਰੋਟੀ ਬਣਾਉਣੀ ਆ, ਮੈਂ ਹੀ ਸੁੰਬਰਦੀ ਸੋਰਦੀ ਆ। ਜੇ ਨਾ ਕਰਾਂ ਤਾਂ ਆਖੂਗੀ ਮਾਰ ਦੂੰ ਤੈਨੂੰ, ਅੰਦਰ ਡਾ ਦੂੰ। ਤੇ ਜੇ ਕਿਸੇ ਰਿਸ਼ਤੇਦਾਰ ਕੋਲੇ ਦੱਸਿਆ ਤੇ ਤਾਂ ਵੀ ਸੋਚ ਲੈ ਚਿੱਤ ਨੂੰ, ਐ ਮੈਨੂੰ ਡਰਾ ਡਰਾ ਰੱਖਦੀ ਆ।
ਅੱਛਾ, ਹੁਣ ਤੂੰ ਉਹਨੂੰ ਦੱਸੀ ਨਾ ਵੀ ਮੈਂ ਦੱਸਤਾ ਉਹਨੂੰ, ਮੈਂ ਫੜੂ ਫਿਰ ਕਦੇ।
ਹਾਂ। ਹਾਂ, ਤੂੰ ਨਾ ਮੈਂ ਨਾ ਦੱਸੀ ਵੀ ਤੇਰੀ ਮਾਂ ਨੇ ਮੈਨੂੰ ਗੱਲਾਂ ਦੱਸੀਆਂ।
ਨਾ ਨਾ ਨਾ, ਮੈਂ ਤਾਂ ਉਹਨੂੰ ਚ- ਉੱਤੋਂ ਫੜੂ ਵੀ ਕੀ ਤੇਰੇ ਨਾਲ ਹਾਲਾਤ ਕਰਦੀ ਹੈਗੀ। ਆ ਗੱਲ ਕਰ, ਛੁੱਟੀਆਂ 'ਚ ਉਹੀ ਗੱਲ, ਪੋਤਾ ਕਹਿੰਦਾ ਜਾ ਕੇ ਆਈਏ, ਮੈਂ ਕਿਹਾ ਚੱਲ ਜਾ ਆਉਣੇ ਹੈਗੇ।
ਹਾਂ ਤੇ ਚੰਗਾ ਹੋ ਗਿਆ, ਨਹੀਂ ਤੂੰ ਮੇਰੇ ਨਾਲ ਢਿੱਡ ਹੌਲਾ ਕਰ ਲਿਆ, ਮੈਂ ਤੇਰੇ ਨਾਲ ਕਰ ਲਿਆ, ਆਪਾਂ ਦੁੱਖ ਸੁੱਖ ਕਰ ਲਿਆ ਦੋਨਾਂ ਜਾਣੀਆਂ ਨੇ, ਨਣਦ ਭਰਜਾਈ ਨੇ।
ਨਾ ਹੁਣ ਗੱਲ ਸੁਣ, ਉੱਚੀ ਉੱਚੀ ਬੋਲੀ ਜਾਂਦੇ ਆ, ਉਹਨੂੰ ਪਤਾ ਨਹੀਂ ਹੈਗਾ ਨਾਲ ਦੇ ਕਮਰੇ 'ਚ ਪਈ ਹੋਣੀ ਹੈਗੀ ਮੌਜਾਂ ਨਾਲ, ਵੀ ਕੋਈ ਪਾਣੀ ਧਾਣੀ ਫੜਾ ਦਾ।
ਨਾ ਨਾ, ਉਹ ਨਹੀਂ ਆਉਂਦੀ, ਉਹ ਤਾਂ ਏਸੀ 'ਚ ਸੁੱਤੀ ਪਈ ਐ, ਉਹਨੂੰ ਕੋਈ ਪਤਾ ਨੀ ਲੱਗਦਾ। ਮੈਂ ਹੀ ਲਿਆ ਕੇ ਦਿੰਨੀ ਆ ਤੈਨੂੰ ਪਾਣੀ। ਪੁੱਤ, ਤੂੰ ਮੰਜੇ ਤੇ ਬਹਿ ਜਾ ਇੱਥੇ ਬੈੱਡਾਂ ਤੇ, ਤੂੰ ਠੀਕ ਹੋ ਕੇ ਬਹਿ ਜਾ, ਲੋਟ ਹੋ ਕੇ।
ਤੂੰ ਤੂੰ ਬੈਠ, ਮੈਂ ਫੜਦੀ ਆਂ ਉਹਦੀ ਚੋਰੀ, ਚੁੱਪ ਕਰ ਜਾ।
ਚੰਗਾ ਫਿਰ।
ਆਹ ਮੈਂ ਫੜਦੀ ਆਂ ਚੋਰੀ।
ਚੰਗਾ ਚੰਗਾ, ਆ ਜਾ ਪੁੱਤ, ਤੂੰ ਉਰੇ ਆ ਜਾ।
ਆਹ।